ਆਪਣੇ ਸੁਨਹਿਰੀ ਭਵਿੱਖ ਦੇ ਵਾਸਤੇ ਲਗਾਤਾਰ ਜਹਾਜ਼ਾਂ ਦੇ ਜਹਾਜ਼ ਭਰ-ਭਰ ਕੇ ਵਿਦੇਸ਼ਾਂ ਦੇ ਵਿੱਚ ਪਹੁੰਚ ਰਹੇ ਪੰਜਾਬੀ ਕਈ ਤਾਂ ਉੱਥੇ ਜਾ ਕੇ ਸੈੱਟ ਹੋ ਜਾਂਦੇ ਨੇ ਪਰ ਕਈ ਅਚੇਹੇ ਕਸੂਤੇ ਫੱਜ ਜਾਂਦੇ ਨੇ ਕਿ ਪਿੱਛੇ ਪਰਿਵਾਰ ਫਿਰ ਸਮਾਜ ਸੇਵੀਆਂ ਤੇ ਸਰਕਾਰਾਂ ਨੂੰ ਕੋਹਾਰ ਲਗਾਉਂਦੇ ਨੇ ਤਾਜ਼ਾ ਮਾਮਲਾ ਮਾਛੀਵੜਾ ਸਹਿਬ ਦੀ ਇੰਦਰਾ ਕਲੋਨੀ ਤੋਂ ਸਾਹਮਣੇ ਆਇਆ ਜਿੱਥੇ ਦਾ ਨੌਜਵਾਨ ਮਨਪ੍ਰੀਤ ਸਿੰਘ ਰੁਜ਼ਗਾਰ ਦੇ ਲਈ ਦੁਬਈ ਗਿਆ ਹੋਇਆ ਸੀ ਤੇ ਪਿਛਲੇ ਡੇਢ ਦੋ ਸਾਲ ਤੋਂ ਜੇਲ੍ਹ ਦੇ ਵਿੱਚ ਬੰਦ ਹੈ ਜਿਸ ਤੇ ਵਿਧਵਾ ਮਾਂ ਨੇ ਰੋ ਰੋ ਕੇ ਆਪਣੇ ਪੁੱਤਰ ਨੂੰ ਬਚਾਉਣ ਲਈ ਸਰਕਾਰ ਤੇ ਸਮਾਜ ਸੇਵੀ ਐਸਪੀ ਓਬਰਾਏ ਨੂੰ ਕੋਹਾਰ ਲਗਾਈ ਹੈ ਪਰ ਮਜੀਦਪੁਰ ਜੀ ਬਟੀ ਸੰਤਵਾਸਨ ਨਕਸਰ ਪਤਾ ਨਾ ਗਿਆ रूम जिन्ने मुंडे से सारे छापा मार्च तो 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 बाकी बारे कुछ नहीं पता है की, बात की नहीं हुई है बस मेरे तो यही हाथ जोड़ के बेनती है मेरा बच्चा घर आना चाहिए मेरा बच्चा ਕਿੰਨਾ ਸਮਾਂ ਹੋ ਗਿਆ ਉਹਨੂੰ ਡੇਢ ਸਾਲ ਹੋ ਗਏ ਜੀ ਅੰਦਰ ਤੇਲ ਚ ਉਹ ਕਦੇ ਨਹੀਂ ਜੀ ਖੋਲ ਕੇ ਸਾਡੇ ਨਾਲ ਗੱਲਬਾਤ ਹੋਈ ਹੈ ਅਰੇ ਕੜੀਏ ਨਾਲ ਮੇਰੀ ਗੱਲ ਹੋਈ ਹੈ ਜੀ ਬਸ ਮੈਂ ਤਾਂ ਇਹ ਹੀ ਕਹਿਣਾ ਚਾਹੀਏ ਜੀ ਮੇਰੀ ਹਾਥੇ ਜੋੜ ਕੇ ਬੇਨਤੀ ਮੇਰੇ ਬੇਟਾ ਬਸ ਘਰ ਆ ਜੀ ਜੀ ਸਰਕਾਰ ਛਾੜ ਜੀ ਤਾਂ ਠੀਕ ਹੈ ਮੈਂ ਤਾਂ ਨਹੀਂ ਆਪਣੇ ਆਪ ਨੂੰ ਕੁਝ ਕਰ ਲੈਣਾ ਜੀ ਮੈਂ ਰਹਿ ਨਹੀਂ ਸਕਦੀ ਹੈ ਉਥੇ ਹੀ ਨੌਜਵਾਨ ਦੇ ਭਰਾ ਅਸ਼ਵਨੀ ਕੁਮਾਰ ਨੇ ਗੱਲਬਾਤ ਕਰਦੇ ਹੋਏ ਦੱਸਿਆ ਕਿ ਮਨਪ੍ਰੀਤ ਸਿੰਘ ਰੁਜ਼ਗਾਰ ਦੇ ਵਾਸਤੇ ਦੁਬਈ ਗਿਆ ਸੀ ਆਪਣਾ ਜਾਣਕਾਰੀ ਦਿੰਦੇ ਆ ਦੱਸਿਆ ਕਿ ਉੱਥੇ ਇੱਕ ਕੰਪਨੀ ਦੇ ਵਿੱਚ ਕੰਮ ਕਰ ਰਿਹਾ ਸੀ ਜਿੱਥੇ ਕੀ ਉਸ ਦੀ ਸੁਪਰਵਾਈਜ਼ਰ ਨਾਲ ਤਕਰਾਰ ਹੋ ਗਈ ਅਤੇ ਉੱਥੋਂ ਨੌਕਰੀ ਛੱਡ ਕੇ ਕਿਸੇ ਹੋਰ ਲੜਕਿਆਂ ਨਾਲ ਕਮਰਿਆਂ ਦੇ ਵਿੱਚ ਰਹਿਣ ਲੱਗ ਪਿਆ ਸੀ ਉਹਨਾਂ ਦੱਸਿਆ ਕਿ 2 ਦਿਨ ਪਹਿਲਾਂ ਹੀ ਇਹ ਆਪਣੇ ਨਵੇਂ ਦੋਸਤਾਂ ਨਾਲ ਕਮਰੇ ਦੇ ਵਿੱਚ ਰਹਿ ਰਿਹਾ ਸੀ ਜਿੱਥੇ ਪੁਲਿਸ ਨੇ ਛਾਪਾ ਮਾਰ ਕੇ ਸਾਰਿਆਂ ਨੂੰ ਗ੍ਰਿਫਤਾਰ ਕਰ ਲਿਆ ਮੈਂ ਨਸ਼ਮੀ ਕੁਮਾਰਾ ਜੀ ਕਿੱਥੇ ਦੇ ਰਹਿਣ ਵਾਲੇ ਭਾਈ ਮਾਚੋੜਾ ਸਾਹਿਬ ਦੇ ਰਹਿਣ ਵਾਲੇ ਹੁੰਦਾ ਕੋਈ ਮੇਰਾ ਬ੍ਰਦਰ ਬਾਦ ਦੁਬਈ ਚ ਕੰਮ ਕਰਨ ਲਈ ਗਿਆ ਸੀ ਜੀ ਉਹ 2020 ਦੇ ਵਿੱਚ ਗਏ ਸੀ ਜੀ ਅੱਛਾ ਹਾਂਜੀ ਕੀ ਨਾਮ ਆ ਤੁਹਾਡੇ ਭਰਾ ਦਾ ਮੇਰੇ ਬਦੋ ਦਾ ਨਾਮ ਆ ਮਨਪ੍ਰੀਤ ਸਿੰਘ ਜੀ ਕਿੰਨੀ ਉਮਰ ਉਹ ਵੀ ਉਮਰ ਕੋਲ ਹੀ ਹੋ ਗਈ 25 26 ਸਾਲ ਹੋ ਗਈ ਕਿੰਨਾ ਸਮਾਂ ਹੋ ਗਿਆ ਬਾਹਰ ਗਏ ਉਹਨੂੰ 3 ਸਾਲ ਤੋਂ ਪਰ ਹੋ ਗਈ ਜੀ ਨੂੰ ਕਿਸੇ ਕੰਪਨੀ ਦੇ ਥਰੂ ਗਏ ਸੀ ਹਾਂਜੀ ਕੰਪਨੀ ਥਰੂ ਗਏ ਸੀ ਤੁਸੀਂ ਅੱਛਾ ਹੁਣ ਦੱਸੋ ਕੀ ਟਿਕਣਾ ਵਾਪਰੀ ਹੈ ਉੱਥੇ ਉਹ ਰੂਮ ਮੇਟ ਰਹਿੰਦਾ ਸੀ ਕਿ ਨਾਲ ਦੀ ਤੇ ਉਹ ਰੂਮ ਮੇਟ ਨਾਲ ਦੀ ਆਪਣੇ ਡਰਗ ਬਗਰ ਕਰਦੇ ਸੀਗੇ ਉਹਦੇ ਨਾਲ ਹੀ ਨਾ ਪੁਲਿਸ ਚੱਕ ਲੈ ਗਣੋਂਗੇ ਰੂਮ ਚੋਂ ਤੁਹਾਨੂੰ ਕਿਵੇਂ ਪਤਾ ਲੱਗਿਆ ਉਸ ਤੋਂ ਥੋੜਾ ਜਿਹਾ ਪਹਿਲਾਂ ਸਾਨੂੰ ਫੋਨ ਕੀਤਾ ਸੀਗਾ ਨੇ ਕੰਦਾ ਮੇਰੇ ਬੜਾ ਬਰਾਦਰ ਦੁਬਈ ਦੇ ਵਿੱਚ ਆ ਜਿਹਦੇ ਕੋਲ ਭੇਜੇ ਕੰਮ ਕਰਨ ਵਾਸਤੇ ਉਹਨੂੰ ਉਹ ਕਿਹਾ ਸੀ ਫੋਨ ਰੱਖੇ ਬਿਨ ਮੇਰਾ ਰੂਮ ਚੇਂਜ ਕਰ ਦੋ ਫਿਰ ਰੂਮ ਚ ਮੁੰਡੇ ਗਲਤ ਰਹਿ ਰਹੇ ਨੇ ਇੱਥੇ ਭਾਜੀ ਤੇ ਮੇਰੇ ਬਰਾਦਰ ਨੇ ਕਿਹਾ ਵੀ ਦੋ ਤਿੰਨ ਦਿਨ ਰਹਿ ਤੂੰ ਉੱਚ ਉਸ ਤੋਂ ਬਾਅਦ ਰੂਮ ਚੇਂਜ ਕਰ ਦਾਂਗੇ ਪਰ ਤੁਹਾਨੂੰ ਪਹਿਲਾਂ ਉਹਨਾਂ ਦੇ ਨਾਲ ਹੀ ਰਹਿੰਦਾ ਸੀਗਾ ਕਿਤੇ ਕੋਲ ਨਹੀਂ ਪਹਿਲਾਂ ਕੋਈ ਹੋਰ ਕੰਪਨੀ ਸੀਗਾ ਉੱਥੇ ਅੱਛਾ ਹਾਂਜੀ ਇਨਾ ਸਮਾਂ ਹੋ ਗਿਆ ਕੰਪਨੀ ਬਦਲੈ ਨੂੰ ਉਹ ਕੰਪਨੀ ਇੱਥੇ ਪਹਿਲਾਂ ਭੇਜਿਆ ਸੀ ਉੱਥੇ 7-8 ਮਹੀਨੇ ਰਿਹਾ ਨਵੀਂ ਕੰਪਨੀ ਤੇ ਹਾਂਜੀ ਇਹਨਾਂ ਮੁੰਡਿਆਂ ਦੇ ਰੰਦ ਨੂੰ ਕਿੰਨਾ ਸਮਾਂ ਹੋ ਗਿਆ ਇਹ ਮੁੰਡਿਆਂ ਰੰਦ ਨੂੰ ਸਿਰਫ 3 ਦਿਨ ਹੋ ਸੀ ਉਸ ਅਨੁਸਾਰ ਕੀ ਹੋਇਆ ਫੇਰ ਦੱਸੋ ਤਫਸੀਲ 3 ਦਿਨ ਬਾਅਦ ਜਾ ਕੇ ਸਾਨੂੰ ਕਈ ਦਿਨ ਬਾਅਦ ਪਤਾ ਲੱਗਿਆ ਕਿ ਫੋਨ ਜਦ ਬੰਦ ਆਣ ਲੱਗਾ ਮੁੰਡਿਆਂ ਦਾ ਕੋਈ ਨਾ ਕਾਲ ਆਈ ਨਾ ਕੋਈ ਬੈਸਤਾ ਜੀ ਤੇ ਸੇ ਸਾਨੂੰ ਨੇ ਮੁੰਡਿਆਂ ਨੂੰ ਫੋਨ ਕੀਤਾ ਦਰਬਾਰ ਜਿਲ੍ਹੇ ਚ ਹੁਣ ਇਸ ਟਾਈਮ ਜਿਹੜਾ ਤੁਹਾਡਾ ਬ੍ਰਦਰ ਕਿੱਥੇ ਆ ਉਹ ਅਹ ਟਰਮ ਜਮਾਨ ਜੇਲ੍ਹ ਵਿੱਚ ਸਰ ਉਹ ਕਿੰਨਾ ਸਮਾਂ ਹੋ ਗਿਆ ਜੇਲ੍ਹ ਦੇ ਵਿੱਚ ਜੇਲ੍ਹ ਦੇ ਵਿੱਚ ਕਰੀਬ ਨੂੰ 1.5 ਸਾਲ ਤਾਂ ਹੋ ਚੁੱਕਾ ਪੜੀ ਤੁਹਾਡੇ ਨਾਲ ਕਿਵੇਂ ਸੰਪਰਕ ਹੁੰਦਾ ਦਾ ਸਾਨੂੰ ਸਰ ਫੋਨ ਹੀ ਕਰ ਦਿੰਦੇ ਉਹ ਜੇਲ੍ਹ ਦੇ ਪਿੱਛੇ ਤੁਸੀਂ ਉਹਨਾਂ ਦੀ ਰਿਹਾਈ ਲਈ ਕਿਤੇ ਹੋਰ ਸੰਸਥਾ ਜਾਂ ਕਿਸੇ ਹੋਰ ਨਾਲ ਸੰਪਰਕ ਮੈਂ ਕਿਸੇ ਨਾਲ ਸੰਪਰਕ ਨਹੀਂ ਕੀਤਾ ਸੀ ਸਿਰਫ ਇੱਕ ਬਰਾਏ ਨੂੰ ਚਿੱਠੀ ਪਾਈ ਹੈ ਪਟਿਆਲੇ ਚ ਹੀ ਕਿਉਂ ਬਿਆਹਾ ਹੋਇਆ ਸੀਗਾ ਜਾਂ ਨਹੀਂ ਹਨ ਮੈਡ ਸਰ ਹਾਂਜੀ ਤੁਹਾਡੀ ਕੀ ਜਣਕੇ ਅਪੀਲ ਆ ਤੁਹਾਡੀ ਸਾਡੀ ਤਾਂ ਇਹ ਸਰਕਾਰਾਂ ਦੀ ਅਪੀਲ ਆ ਵੀ ਸਾਡੇ ਬੱਚ ਨੂੰ ਰਿਹਾ ਕਰਵਾਇ ਜਾਵੇ ਖੈਰ ਹੁਣ ਦੇਖਣਾ ਹੋਵੇਗਾ ਕਿ ਇਸ ਗਰੀਬ ਪਰਿਵਾਰ ਦੇ ਸਮਾਜ ਸੇਵੀਆਂ ਦੇ ਵੱਲੋਂ ਤੇ ਸਰਕਾਰ ਦੇ ਵੱਲੋਂ ਕੀ ਮਦਦ ਕੀਤੀ ਜਾਂਦੀ ਹੈ ਹਕੀਕਤ ਟੀਵੀ ਪੰਜਾਬੀ ਲਈ ਖੰਨਾ ਤੋਂ ਰਵਿੰਦਰ ਢਿੱਲੋਂ ਦੀ ਰਿਪੋਰਟ